ਮੈਂ ਮੇਰੀ ਭੈਣਾ, ਮੈਂ ਤੇਰੇ ਸਾਰੇ ਵਿਆਹ ਰਹਿ ਗਏ, ਮੈਂ ਤੇਰੇ ਭਾਈ ਦਾ ਵਿਆਹ ਰਹਿ ਗਿਆ।
ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਇਹ China Dor ਨੇ ਉਹ ਜਾਨ ਲੈ ਲਈ ਤੇ ਸਾਡੇ ਪਰਿਵਾਰ ਉੱਤੇ ਤੇ ਸਾਡੇ ਨਗਰ ਦੇ ਉੱਤੇ ਇੱਕ ਬਹੁਤ ਵੱਡਾ ਜਿਹੜਾ ਕਹਿਰ ਆ ਉਹ ਪਿਆ ਗਾ।
ਕੌਣ ਸਮਝੂਗਾ? ਕਦੀ ਮੈਨੂੰ ਕਿਸੇ ਨੇ ਨਹੀਂ ਸਮਝਣਾ। ਮੈਂ ਦਿਨ ਚ ਰੋਂਦੀ, ਮੈਨੂੰ ਰਾਤ ਨੂੰ ਨਹੀਂ ਸਮਝਦੀ ਸੀ।
ਕਿਵੇਂ ਦੇਖਦੇ ਹੋ, ਉਹਨਾਂ ਮਾਪਿਆਂ ਦਾ ਵੀ ਕਸੂਰ ਹੈ ਜਿਹੜੇ ਆਪਣੇ ਬੱਚਿਆਂ ਨੂੰ ਡੋਰ ਲੈ ਕੇ ਦੇ ਰਹੇ ਨੇ?
ਇਹ ਪਤੰਗਬਾਜ਼ੀ ਆ, ਇਹਨਾਂ ਨੂੰ ਕਿਸੇ ਤਿਉਹਾਰਾਂ ਦੇ ਨਾਲ ਨਾ ਜੋੜ ਕੇ ਰੱਖੀਏ। ਇਹ ਸਾਡੇ ਤਿਉਹਾਰ ਨਹੀਂ ਜੋ ਮਤਲਬ ਸਾਡੇ ਪਤੰਗਬਾਜ਼ੀ ਕਰਕੇ ਅਸੀਂ ਮਤਲਬ ਅਜਿਹੇ ਹਾਦਸੇ ਹੁੰਦੇ ਨੇ। ਇਸ ਵਾਸਤੇ ਇੱਕ ਸਖਤ ਕਾਨੂੰਨ ਬਣਨਾ ਚਾਹੀਦਾ ਕਿ ਇਹ ਪਤੰਗਬਾਜ਼ੀ ਬਿਲਕੁਲ ਹੀ ਬੰਦ ਹੋਣੀ ਚਾਹੀਦੀ ਹੈ।
ਬਾਕੀ ਪੰਚਾਇਤ 'ਚ ਅਸੀਂ ਮਤਾ ਪਾ ਦੇਣਾ ਇਹਦਾ ਵੀ ਕੋਈ ਪਤੰਗ ਨਾ ਚੜਾਵੇ, ਉਹ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਊ।
ਆਏ ਕਦੀ ਨਵਾਂ ਘਰ ਬਣਾ, ਮੈਂ ਆਪਣੀ ਦਰਾਣੀ ਨੂੰ ਵੀ ਲੈ ਕੇ ਆਉਂਗੀ। ਇਹ ਤੂੰ ਹੀ ਨਹੀਂ ਪੈਰ ਪਾਇਆ ਮੇਰੇ ਨਵੇਂ ਘਰ ਵਿੱਚ।
ਛੋਟੇ ਜਿਹੇ ਪ੍ਰੋਫਿਟ ਵਾਸਤੇ ਤੁਸੀਂ ਲੋਕਾਂ ਦੀ ਜਾਨ ਖੌ 'ਚ ਪਾ। ਦੇਖੋ, ਇੱਕ ਸਾਡੀ ਬੱਚੀ ਸਾਡੇ ਸਾਹਮਣੇ ਚਲੇ ਗਈ, ਹੱਥਾਂ 'ਚ ਨਿਕਲ, ਹੱਸਦਾ ਖੇਡਦਾ ਪਰਿਵਾਰ ਸੱਥਰ ਵਿਛ ਗਏ।
ਪਿੰਡ ਅਕਾਲਗੜ੍ਹ ਦੀ ਰਹਿਣ ਵਾਲੀ ਸਰਬਜੀਤ ਕੌਰ ਦਾ ਅੱਜ ਅੰਤਿਮ ਸੰਸਕਾਰ ਜਿਹੜਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। China Dor ਦੀ ਲਪੇਟ ਦੇ ਵਿੱਚ ਆਉਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ। ਇਸ ਸਮੇਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪ੍ਰਸ਼ਾਸਨ ਤੋਂ ਅਪੀਲ ਕੀਤੀ ਜਾ ਰਹੀ ਹੈ ਕਿ China Dor ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ। ਲਗਾਤਾਰ ਬੈਨ ਤਾਂ ਜਿਵੇਂ ਕੀਤਾ, ਉਵੇਂ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਜੋ ਇਸ China Dor ਦੇ ਨਾਲ ਕਿਸੇ ਹੋਰ ਪਰਿਵਾਰ ਦਾ ਜੀ ਜਿਹੜਾ ਆਪਣੀ ਜਾਨ ਨਾ ਗਵਾ ਸਕੇ। ਤਾਂ ਮੇਰੇ ਨਾਲ ਇੱਥੇ ਉਹ ਲੋਕ ਮੌਜੂਦ ਨੇ ਜੋ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ, ਗੱਲਬਾਤ ਕਰਦੇ ਆ। ਅੱਜ ਪਰਿਵਾਰ ਨੇ ਆਪਣਾ ਜੀ ਕਾਤਲ ਡੋਰ ਕਰਕੇ ਖੋ ਲਿਆ, ਕੀ ਕਹਿਣਾ ਚਾਹੋਗੇ, ਕਿਵੇਂ ਇਸ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ?
ਬੜੇ ਦੁੱਖ ਦੀ ਗੱਲ ਹੈ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਸੁਣਦੇ ਆ ਰਹੇ ਹਾਂ, ਪੜ੍ਹਦੇ ਆ ਰਹੇ ਹਾਂ ਕਿ China Dor ਦੇ ਨਾਲ ਫਲਾਨੇ ਥਾਂ ਹਾਦਸਾ ਹੋਇਆ, ਉੱਥੇ ਹਾਦਸਾ ਹੋਇਆ, ਸਾਡੇ ਬੱਚੇ ਮਤਲਬ ਛੋਟੇ ਛੋਟੇ ਛੱਤਾਂ ਤੋਂ ਡਿੱਗਦੇ ਨੇ, ਬਿਜਲੀ ਦੀਆਂ ਤਾਰਾਂ ਵਿੱਚ ਫਸਦੇ ਨੇ ਅਤੇ ਆਮ ਜਿਹੜੇ ਲੋਕ ਆ ਜਦੋਂ ਮਤਲਬ ਸਕੂਟਰ ਮੋਟਰਸਾਈਕਲਾਂ 'ਤੇ ਜਾਂਦੇ ਨੇ, ਉਹ ਇਹਨਾਂ China ਡੋਰਾਂ ਦਾ ਬੜਾ ਸ਼ਿਕਾਰ ਹੋ ਕੇ ਮਤਲਬ ਬਹੁਤ ਸਾਰੇ ਹਾਦਸੇ, ਸਾਡੀਆਂ ਬੜੀਆਂ ਕੀਮਤੀ ਜਾਨਾਂ ਜਿਹੜੀਆਂ ਸਾਡੇ ਹੱਥਾਂ ਵਿੱਚੋਂ ਜਾ ਰਹੀਆਂ ਨੇ। ਅੱਜ ਸਾਡੇ ਨਗਰ ਦੇ ਉੱਤੇ, ਸਾਡੇ ਪਰਿਵਾਰ ਦੇ ਉੱਤੇ ਵੀ ਇਹ ਘਟਨਾ ਵਾਪਰੀ ਆ। ਸਾਡੀ ਬੇਟੀ ਸਰਬਜੀਤ ਕੌਰ ਮਹਿਜ ਬੱਤੀ ਤੇਤੀ ਸਾਲ ਦੀ ਉਮਰ ਆ, ਡੇਢ ਦੋ ਸਾਲ ਦਾ ਬੱਚਾ, ਅਤੇ ਉਹ ਵੀ ਇਸ ਹਾਦਸੇ ਦਾ ਸ਼ਿਕਾਰ ਸ਼ਿਕਾਰ ਹੋਈ ਆ ਅਤੇ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਇਹ China Dor ਨੇ ਉਹ ਜਾਨ ਲੈ ਲਈ ਤੇ ਸਾਡੇ ਪਰਿਵਾਰ ਉੱਤੇ ਅਤੇ ਸਾਡੇ ਨਗਰ ਦੇ ਉੱਤੇ ਇੱਕ ਬਹੁਤ ਵੱਡਾ ਜਿਹੜਾ ਕਹਿਰ ਆ ਉਹ ਪਿਆ ਗਾ। ਸਾਨੂੰ ਬੜੇ ਦੁੱਖ ਦੀ ਗੱਲ ਹੈ ਕਿ ਸਾਡਾ ਸਿਸਟਮ ਇਹੋ ਜਿਹਾ ਹੋ ਗਿਆ, ਸਾਡੀਆਂ ਸਰਕਾਰਾਂ, ਸਾਡੀ ਰਾਜਨੀਤੀ ਸਿਰਫ ਬਿਆਨਾਂ ਤੱਕ ਸੀਮਿਤ ਹੋ ਕੇ ਰਹਿ ਗਈ ਹੈ, ਇਸ ਤੋਂ ਅੱਗੇ ਕੁਝ ਨਹੀਂ ਅਤੇ ਸਾਡਾ ਪ੍ਰਸ਼ਾਸਨ ਇਸ ਬਾਰੇ ਕੁਝ ਨਹੀਂ ਕਰ ਰਿਹਾ।
ਉਹ ਦੋ ਸਾਲ ਦਾ ਬੱਚਾ ਜਿਹਨੂੰ ਇਹੀ ਨਹੀਂ ਪਤਾ ਵੀ ਮੇਰੀ ਮਾਂ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਲਗਾਤਾਰ ਪ੍ਰਸ਼ਾਸਨ ਵੀ ਜਿਹੜਾ ਕਦਮ ਚੁੱਕਦਾ ਹੈ, ਅ, ਜਿਹੜੇ ਕਾਰਵਾਈਆਂ ਜਿਹੜੀਆਂ ਨੇ ਲਗਾਤਾਰ ਕੀਤੀਆਂ ਜਾਂਦੀਆਂ ਨੇ, ਪਰ ਫਿਰ ਵੀ ਕਿਵੇਂ ਦੇਖਦੇ ਹੋ, ਉਹਨਾਂ ਮਾਪਿਆਂ ਦਾ ਵੀ ਕਸੂਰ ਹੈ ਜਿਹੜੇ ਆਪਣੇ ਬੱਚਿਆਂ ਨੂੰ ਡੋਰ ਲੈ ਕੇ ਦੇ ਰਹੇ ਨੇ ਕੁਝ ਪਲ ਦੀ ਅ, ਜਿਹੜੀ ਹੈ ਸ਼ੌਂਕ ਲਈ ਜਾਂ ਫਿਰ ਕੁਝ ਪਲ ਦੇ ਜਿਹੜੇ ਆਪਣੇ ਅ, ਕੁਝ ਹਾਸੇ ਖੇਡੇ ਵਾਸਤੇ ਜਿਹੜਾ ਆਪਾਂ ਕਿਸੇ ਦੀ ਜਾਨ ਲੈ ਰਹੇ ਹਾਂ?
ਹਾਂਜੀ ਹਾਂਜੀ ਇਹ ਤਾਂ ਹੈਗਾ ਹੀ ਆ। ਮਤਲਬ ਅਸੀਂ ਦੇਖ ਰਹੇ ਹਾਂ ਵੀ ਜਦੋਂ ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ, ਇਹ ਕਿਉਂ ਹੋ ਰਹੀਆਂ? ਇਹਦੇ ਵਿੱਚ ਜਿੱਥੇ ਸਾਡਾ ਪ੍ਰਸ਼ਾਸਨ ਜ਼ਿੰਮੇਵਾਰ ਆ, ਸਾਡੀ ਸਰਕਾਰ ਜ਼ਿੰਮੇਵਾਰ ਆ, ਉਹ ਇੱਕ ਇਸ ਨੂੰ ਬਾਰ-ਬਾਰ ਬਿਆਨ ਦੇਣ ਤੋਂ ਬਿਨਾਂ ਸਿਵਾਏ ਕੁਝ ਨਹੀਂ ਕਰ ਰਹੀ। ਸਾਡੇ ਮਾਪਿਆਂ ਦੀ, ਸਾਡੇ ਬੱਚਿਆਂ ਦੀਆਂ ਮਤਲਬ ਇਹ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ ਅਸੀਂ ਜਿਹੜੀ ਇਹ ਪਤੰਗਬਾਜ਼ੀ ਆ, ਇਹਨਾਂ ਨੂੰ ਕਿਸੇ ਤਿਉਹਾਰਾਂ ਦੇ ਨਾਲ ਨਾ ਜੋੜ ਕੇ ਰੱਖੀਏ। ਇਹ ਸਾਡੇ ਤਿਉਹਾਰ ਨਹੀਂ ਜੋ ਮਤਲਬ ਸਾਡੇ ਪਤੰਗਬਾਜ਼ੀ ਕਰਕੇ ਅਸੀਂ ਮਤਲਬ ਅਜਿਹੇ ਹਾਦਸੇ ਹੁੰਦੇ ਨੇ, ਅਤੇ ਇਹ ਤਿਉਹਾਰ ਸਾਡੇ ਜਿੱਥੇ ਖੁਸ਼ੀਆਂ ਵਾਲੇ ਨੇ, ਉੱਥੇ ਸਾਡੇ ਗਮੀਆਂ ਵਿੱਚ ਵੀ ਸਾਨੂੰ ਇਹ ਲੈ ਜਾਂਦੇ ਨੇ, ਅਤੇ ਇਹਨਾਂ 'ਤੇ ਸ ਬਿਲਕੁਲ ਪੱਕੀ ਪਾਬੰਦੀ ਲੱਗਣੀ ਚਾਹੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਘਟਨਾਵਾਂ ਨਾ ਵਾਪਰਨ।
ਤੁਹਾਡੇ ਹਿਸਾਬ ਨਾਲ ਅਜਿਹਾ ਕਿਹੜਾ ਕਦਮ ਚੁੱਕਣਾ ਚਾਹੀਦਾ ਜਿਸ ਕਰਕੇ ਇਹ ਕਾਤਲ ਡੋਰ ਜਿਹੜੀ ਹੈ ਲੋਕ ਇਸਤੇਮਾਲ ਹੀ ਨਾ ਕਰਨ? ਪ੍ਰਸ਼ਾਸਨ ਨੇ ਤਾਂ ਬੈਨ ਕੀਤੀ ਹੋਈ ਹੈ, ਲਗਾਤਾਰ ਰੇਡਾਂ ਕੀਤੀਆਂ ਜਾਂਦੀਆਂ ਨੇ, ਪਰ ਫਿਰ ਵੀ ਇਹ ਡੋਰ ਕਿੱਥੋਂ ਆ ਰਹੀ ਹੈ, ਕਿਵੇਂ ਇਹ ਅੱਗੇ ਸੇਲ ਹੋ ਰਹੀ ਹੈ?
ਇਸ ਵਾਸਤੇ ਇੱਕ ਸਖਤ ਕਾਨੂੰਨ ਬਣਨਾ ਚਾਹੀਦਾ ਕਿ ਇਹ ਪਤੰਗਬਾਜ਼ੀ ਬਿਲਕੁਲ ਹੀ ਬੰਦ ਹੋਣੀ ਚਾਹੀਦੀ ਹੈ। ਇਹ ਬਿਲਕੁਲ ਹੀ ਬੰਦ ਹੋਣੀ ਚਾਹੀਦੀ ਹੈ। ਸਾਡੇ ਮੁਲਕ ਦੇ ਵਿੱਚ, ਸਾਡੇ ਸਿਸਟਮ ਦੇ ਵਿੱਚ ਕਾਨੂੰਨ ਤਾਂ ਬਣਦੇ ਨੇ, ਉਹ ਕਾਨੂੰਨ ਲਾਗੂ ਨਹੀਂ ਹੁੰਦੇ ਹੈਗੇ। ਸਾਡਾ ਪ੍ਰਸ਼ਾਸਨ ਉਹ ਦੋਸ਼ੀਆਂ ਨੂੰ ਫੜਦਾ ਗਾ, ਕੁਝ ਸਮੇਂ ਬਾਅਦ ਛੱਡ ਦਿੰਦਾ ਗਾ, ਅਤੇ ਫਿਰ ਉਹ ਜਿਹੜੀਆਂ ਘਟਨਾਵਾਂ ਅੱਗੇ ਇਸ ਇਸ ਤਰ੍ਹਾਂ ਲਗਾਤਾਰ ਚੱਲਦੀਆਂ ਰਹਿੰਦੀਆਂ। ਇਹਦੇ ਵਾਸਤੇ ਇਹ ਬਿਲਕੁਲ ਹੀ ਜਿਹੜੀ ਪਤੰਗਬਾਜ਼ੀ ਆ, ਇਹ ਬਿਲਕੁਲ ਹੀ ਪੱਕੇ ਤੌਰ 'ਤੇ ਬੰਦ ਹੋਣੀ ਚਾਹੀਦੀ ਆ। ਇੱਕ ਸਖਤ ਕਾਨੂੰਨ ਲਾਗੂ ਹੋਣਾ ਚਾਹੀਦਾ ਗਾ ਵੀ ਨਾ ਇਹ ਪਤੰਗਬਾਜ਼ੀ ਸ਼ੁਰੂ ਹੋਵੇ ਅਤੇ ਨਾ ਸਾਡੇ ਮਤਲਬ ਅਜਿਹੇ ਹਾਦਸੇ ਹੋਣ।
ਬਾਬਾ ਜੀ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਹੋ, ਵੱਡਾ ਘਾਟਾ ਜਿਹੜਾ ਪਰਿਵਾਰ ਨੂੰ ਪਿਆ, ਇੱਕ ਕਾਤਲ ਡੋਰ ਦੇ ਨਾਲ ਜਿਹੜੀ ਜਾਨ ਚਲੀ ਗਈ, ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਜੀ, ਇਹ ਜਿੰਨੀਆਂ ਦੁਕਾਨਾਂ ਨੇ ਇਹਨਾਂ ਦੇ ਪੂਰਨ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਦਾ ਪੂਰਾ ਸ਼ਿਕੰਜਾ ਕੱਸਿਆ ਜਾਵੇ, ਤਾਂ ਕਿ ਜੇ ਸਾਡੇ ਵੀ ਇੱਥੇ ਸੁਧਾਰ ਬਾਜ਼ਾਰ ਵਿੱਚ ਪਤੰਗ ਕੱਲ੍ਹ ਫੜਿਆ ਬੰਦਾ, ਅਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਮਾਪਿਆਂ ਨੂੰ ਵੀ ਇਹ ਕਹਿੰਦੇ ਹਾਂ ਵੀ ਆਪੋ ਆਪਣੇ ਬੱਚਿਆਂ ਨੂੰ ਡੋਰ ਨਾਲ ਲੈ ਕੇ ਤੇ ਪਤੰਗ ਨਾਲ ਲੈ ਕੇ ਦੇਣਾ। ਬਾਕੀ ਪੰਚਾਇਤ 'ਚ ਅਸੀਂ ਮਤਾ ਪਾ ਦੇਣਾ ਇਹਦਾ ਵੀ ਕੋਈ ਪਤੰਗ ਵਾਲਾ ਨਾ ਚੜ੍ਹਾਵੇ, ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਊ। ਮੈਂ ਤਾਂ ਇਹ ਕਹਿੰਦਾ ਜੇ ਜੁਰਮਾਨਾ ਤਾਂ ਕੀ, ਜੁਰਮਾਨਾ ਤਾਂ ਇੱਕ ਪਾਸੇ ਰਿਹਾ, ਜਿਹੜਾ ਜਿਹਦੇ ਕੋਲ ਡੋਰਾਂ ਫੜੀਆਂ ਗਈਆਂ ਉਹ ਤਾਂ ਜਦ ਹੀ ਉਹਨਾਂ ਨੂੰ ਅੱਗ ਲਾ ਦੇਣਾ। ਕੱਲ੍ਹ ਨੂੰ ਫੇਰ ਨਾ ਹੋਰ ਕਿਸੇ ਪਾਸੇ ਬਾਅਦ 'ਚ ਛੱਡ ਛੱਡ ਦਿੰਦੇ ਆ ਬੰਦੇ ਨੂੰ। ਪਹਿਲਾਂ ਵੀ ਅਸੀਂ ਰਿਪੋਰਟ ਕਰ ਚੁੱਕੇ ਹਾਂ ਇਹ ਪ੍ਰਸ਼ਾਸਨ ਨੂੰ, ਅੱਗੇ ਪਿਛਲੀ ਵਾਰੀ ਵੀ ਉਹਨਾਂ ਨੇ ਛੱਡਤਾ। ਇੱਕ ਹੀ ਦੇਖਦੇ ਹਾਂ ਕੀ ਬਣਦਾ।
ਪਹਿਲਾਂ ਵੀ ਤਾਂ ਲੋਕ ਤਿਉਹਾਰ ਮਨਾਉਂਦੇ ਹੁੰਦੇ ਸੀ, ਪਹਿਲਾਂ ਵੀ ਪਤੰਗਬਾਜ਼ੀ ਹੁੰਦੀ ਸੀ, ਸੂਤੀ ਡੋਰ ਦੇ ਨਾਲ ਲੋਕ ਤਿਉਹਾਰ ਨੂੰ ਇੰਜੋਏ ਵੀ ਕਰਦੇ ਸੀ ਤੇ ਕਿਸੇ ਨੂੰ ਨੁਕਸਾਨ ਵੀ ਨਹੀਂ ਸੀ ਪਹੁੰਚਦਾ। ਹੁਣ ਕਿਉਂ ਨਹੀਂ ਸੂਤੀ ਡੋਰ ਦਾ ਇਸਤੇਮਾਲ ਕਰਦੇ ਲੋਕ?
ਪਤਾ ਨਹੀਂ, ਇਹ ਪਹਿਲਾਂ ਮੈਂ ਵੀ ਜਦੋਂ ਬਚਪਨ 'ਚ ਅਸੀਂ ਵੀ ਉਡਾਉਂਦੇ ਰਹੇ ਹਾਂ, ਪਰ ਇੱਦਾਂ ਦੀਆਂ ਕੋਈ ਚੀਜ਼ਾਂ ਹੁੰਦੀਆਂ ਹੀ ਨਹੀਂ ਸੀਗੀਆਂ। ਹੁਣ ਇਹ ਸਾਡੇ ਨਗਰ ਦੀ ਗੱਲ ਕਰ, ਮੈਂ ਸਾਬਕਾ ਸਰਪੰਚ, ਜਦੋਂ ਮੈਂ ਸਰਪੰਚ ਸੀ ਛੱਬੀ ਜਨਵਰੀ ਨੂੰ ਮੈਂ ਚੁ- China Dor ਫੜਾਈ ਤਿੰਨ ਸਾਲ ਪਹਿਲਾਂ, ਔਰ ਠੀਕ ਇੱਕ ਘੰਟੇ ਬਾਅਦ ਹੀ ਉਹ ਬੰਦਾ ਬਾਹਰ ਆ ਗਿਆ, ਸਾਡੇ ਲੋਕ ਹੀ ਛੁਡਾ ਕੇ ਲਿਆਏ ਉਹਨੂੰ। ਅੱਜ ਵੀ ਉਹ ਸੱਠ ਨੜੇ ਉਹਦੇ ਕੋਲ ਫੜੇ ਗਏ ਆ, ਹੁਣ ਉਹਨੂੰ ਗ੍ਰਿਫਤਾਰ ਕੀਤਾ ਆ। ਉਹ ਦੇਖੋ ਕਿੰਨੇ ਦਿਨ ਅੰਦਰ ਰਹਿੰਦੇ ਹੈਗੇ। ਮਤਲਬ ਮੇਰਾ ਭਾਵ ਹੈ ਵੀ ਇਹ ਸਾਨੂੰ ਵੀ ਪਤਾ ਹੈ, ਮਤਲਬ ਮੈਂ ਸਾਡੇ ਨਾ ਪੰਜ ਸਾਲ ਦੇ ਬੱਚੇ ਨੂੰ ਪਤਾ ਵੀ ਕਿੱਥੋਂ China Dor ਮਿਲਦੀ ਹੈ। ਇੱਥੇ ਇੱਕ ਦੁਕਾਨਦਾਰ ਹੈਗਾ, ਮਤਲਬ ਅਸੀਂ ਸਮਝਦੇ ਹਾਂ ਵੀ ਸਾਰਿਆਂ ਨੂੰ ਬਾਈਕਾਟ ਕਰਨਾ ਚਾਹੀਦਾ ਇਹੋ ਜਿਹੇ ਦੁਕਾਨਦਾਰਾਂ ਦਾ। ਮਤਲਬ ਉਹ ਕਹਿੰਦੇ ਆ ਵੀ ਅਸੀਂ ਗਊ ਹੱਤਿਆ ਨਹੀਂ ਕਰਨੀ ਚਾਹੀਦੀ, ਉਹ ਵੀ ਤੁਸੀਂ ਲੋਕਾਂ ਦਾ ਗਲ ਵੱਢਣ ਲੱਗੇ ਹੋਏ ਹੋ। ਤੁਸੀਂ ਕਿੰਨੇ ਕੁ ਪ੍ਰੋਫਿਟ ਵਾਸਤੇ, ਛੋਟੇ ਜਿਹੇ ਪ੍ਰੋਫਿਟ ਵਾਸਤੇ ਤੁਸੀਂ ਲੋਕਾਂ ਦੀ ਜਾਨ ਖੌਚ ਪੈ। ਦੇਖੋ ਇੱਕ ਸਾਡੀ ਬੱਚੀ ਸਾਡੇ ਸਾਹਮਣੇ ਚਲੇ ਗਈ, ਹੱਥਾਂ 'ਚ ਹੀ ਨਿਕਲ ਗਈ, ਕਿੰਨ ਹੱਸਦਾ ਖੇਡਦਾ ਪਰਿਵਾਰ ਸੱਥਰ ਵਿਛ ਗਏ ਹੈਗੇ। ਅਸੀਂ ਪ੍ਰਸ਼ਾਸਨ ਨੂੰ ਬੜੀ ਬੇਨਤੀ ਕਰਦੇ ਹਾਂ, ਨਿਮਰਤਾ ਨਾਲ ਵੀ ਕਰਦੇ ਹਾਂ ਵੀ ਤੁਸੀਂ ਇਹਨੂੰ ਰੋਕਥਾਮ ਕੀਤੀ ਜਾਵੇ ਸਖਤੀ ਨਾਲ। ਪੰਚਾਇਤਾਂ 'ਚ ਤਾਂ ਅਸੀਂ ਮਤੇ ਪਾ ਹੀ ਦਿੱਤੇ ਆ, ਹੁਣ ਅਸੀਂ ਕਿਸੇ ਨੂੰ ਪਿੰਡ 'ਚ ਨਹੀਂ ਚੜ੍ਹਾਉਣ ਦਿੰਦੇ ਹੈਗੇ। ਪਰ ਦੇਖੋ ਜਿਹੜਾ ਪਿੰਡ ਤੋਂ ਬਾਹਰ ਹੈਗਾ ਉੱਥੇ ਡੋਰਾਂ ਪਈਆਂ ਨੇ, ਮੈਂ ਵੀ ਜਾ ਰਿਹਾ, ਪਤਾ ਨਹੀਂ ਕਿੱਥੇ ਕੀ ਹਾਦਸਾ ਹੋ ਜਾਣਾ। ਅਸੀਂ ਫਿਰ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹਨੂੰ ਸਖਤੀ ਤੋਂ ਸਖਤੀ ਲਾਗੂ ਕੀਤਾ, ਪਤੰਗਬਾਜ਼ੀ 'ਤੇ ਪੂਰਨ ਹੀ ਪਾਬੰਦੀ ਲਾਈ ਜਾਵੇ। ਕੋਈ China Dor ਚੜ੍ਹਾਉਂਦਾ ਜਾਂ ਕੱਚੀ ਡੋਰ, ਪਤਾ ਹੀ ਨਹੀਂ ਹੈਗਾ ਵੀ ਕੌਣ ਚੜ੍ਹਾ ਰਿਹਾ। ਬੱਚੇ ਐਂ ਵੀ ਮੈਂ ਉਹਦੀ ਡੋਰ ਕੱਟਣੀ ਹੈਗੀ, ਉਹ ਪੱਕੀ ਲੈ ਕੇ ਆਉਂਦੇ ਆ। ਇਹਦੇ ਨਾਲ ਸਾਡੇ ਬਿਜਲੀ ਦੇ ਵਿਭਾਗ ਦੀਆਂ ਵੀ ਤਾਰਾਂ ਜਿਹੀਆਂ ਭਿੜਦੀਆਂ ਨੇ, ਲਾਈਟ ਬੰਦ, ਮਤਲਬ ਕਾਫੀ ਨੁਕਸਾਨ ਹੋ ਰਿਹਾ। ਅਸੀਂ ਵਾਰ-ਵਾਰ ਅਪੀਲ ਕਰ ਰਹੇ ਹਾਂ ਵੀ ਇਹਨਾਂ ਨੂੰ ਪੂਰੀ ਤਰ੍ਹਾਂ ਪਾਬੰਦੀ ਲਾਈ ਜਾਵੇ ਪਤੰਗਬਾਜ਼ੀ 'ਤੇ।
ਬਾਈ ਜੀ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪੈ ਗਿਆ, ਇੱਕ ਕਾਤਲ ਡੋਰ ਨੇ ਇੱਕ ਬੱਚੇ ਦੀ ਜਿਹੜੀ ਦੋ ਸਾਲ ਬੱਚੇ ਦੀ ਮਾਂ ਦੀ ਜਾਨ ਲੈ ਲਈ, ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਜ਼ਿੰਮੇਵਾਰ ਤਾਂ ਇੱਦਾਂ ਹੈ ਜੀ, ਜਿੱਦਾਂ ਆਪਾਂ ਨਸ਼ੇ ਦੀ ਬਲੈਕ ਚੱਲ ਰਹੀ ਆ, ਉਸੇ ਤਰ੍ਹਾਂ ਡੋਰ ਦੀ ਬਲੈਕ ਚੱਲ ਰਹੀ ਹੈ, China Dor ਦੀ। ਚੰਦ ਰੁਪਈਆਂ ਲਈ ਆਪਾਂ ਇੱਕ ਮੌਤ ਦਾ ਸਮਾਨ ਵੇਚ ਰਹੇ ਹਾਂ। ਵੇਚਣ ਵਾਲੇ ਨੂੰ ਪਹਿਲਾਂ ਸਭ ਤੋਂ ਪਹਿਲਾਂ ਚਾਹੀਦਾ ਜੀ, ਦੇਖੋ ਪਤੰਗਬਾਜ਼ੀ ਤਾਂ ਪਹਿਲਾਂ ਵੀ ਚੱਲਦੀ ਸੀ, ਠੀਕ ਹੈ, ਕਦੇ ਇੱਦਾਂ ਦਾ ਹਾਦਸਾ ਨਹੀਂ ਹੋਇਆ ਸੀ। ਆ ਪੰਜ ਚਾਰ ਸਾਲਾਂ ਦਾ ਜਦੋਂ ਦਾ ਇਹ China Dor ਆਈ ਆ, ਪਲਾਸਟਿਕ ਆ, ਪਲਾਸਟਿਕ ਨਹੀਂ ਟੁੱਟ ਰਹੀ। ਇੱਕ ਦੂਜੇ ਦੀ ਜਿੱਦਬਾਜ਼ੀ ਨਾਲ ਵੀ ਮੈਂ ਉਹਦੇ ਪਤੰਗ ਕੱਟਣਾ, ਉਹਦਾ ਬੱਚੇ ਜਿੱਦ ਕਰਦੇ ਨੇ। ਮਾਪਿਆਂ ਨੂੰ ਵੀ ਚਾਹੀਦਾ ਮਾਪੇ ਨਾ ਲੈ ਕੇ ਦੇਣ, ਠੀਕ ਆ, ਮਾਪਿਆਂ ਨੂੰ ਸਭ ਤੋਂ ਪਹਿਲਾਂ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਨਾ ਲੈ ਕੇ ਦੇਣ। ਫਿਰ ਜਿਹੜਾ ਵੇਚਦਾ ਉਹ ਜਿੱਥੋਂ ਲੈ ਕੇ ਆਉਂਦੇ ਨੇ ਉਹਨਾਂ ਦੀ ਸ਼ਿਕਾਇਤ ਪਹਿਲਾਂ ਕਰਨੀ ਚਾਹੀਦੀ ਉਹਨਾਂ ਨੂੰ, ਠੀਕ ਹੈ। ਚਾਰ ਰੁਪਈਆਂ ਲਈ ਦੇਖੋ ਡੇਢ ਦੋ ਸੌ ਦੀ ਚੀਜ਼ ਆ, ਅੱਜ ਦੀ ਘੜੀ ਬਲੈਕ ਦੇ ਵਿੱਚ ਹਜ਼ਾਰ ਰੁਪਏ ਦੀ ਵਿਕ ਰਹੀ ਹੈ। ਬਲੈਕ ਹੀ ਆ, ਜਿੱਦਾਂ ਨਸ਼ੇ ਦੀ ਬਲੈਕ ਚੱਲ ਰਹੀ ਆ ਉਹੀ ਇਹ ਬਲੈਕ ਚੱਲ ਰਹੀ ਆ। ਆਪਾਂ ਇਹਨੂੰ ਇੱਕ ਕਿਸਮ ਦੇ ਹਥਿਆਰ ਦੇ ਵਾਂਗੂ ਹੀ ਦੇਖੀਏ ਵੀ ਇੱਕ ਹਥਿਆਰ ਆ ਜੋ ਅਣਜਾਣ ਲੋਕਾਂ ਦੀ ਜਾਨ ਲੈ ਰਿਹਾ। ਰਸਤੇ ਵਿੱਚ ਪਿੱਛੇ ਜੇ ਖਬਰ ਆਈ ਹੈ, ਇੱਕ ਬੱਚਾ ਬਿਲਕੁਲ ਉਹਦਾ ਗਲਾ ਅਲੱਗ ਹੋ ਗਿਆ, ਪਿੱਛੇ ਵਾਲੇ ਬੱਚੇ ਦਾ ਵੀ ਗਲਾ ਵੱਢਿਆ ਗਿਆ, ਉਹਦੇ ਚੌਵੀ ਟਾਂਕੇ ਲੱਗੇ, ਮਾਪਿਆਂ ਦਾ ਚਿਰਾਗ ਚਲਿਆ ਗਿਆ, ਕੱਲਾ ਕੱਲਾ ਪੁੱਤ ਸੀ, ਠੀਕ ਹੈ ਜੀ। ਹੁਣ ਇੱਥੇ ਸਾਡੇ ਘਟਨਾ ਐਡੀ ਭੈੜੀ ਘਟਨਾ ਹੋਈ ਆ, ਛੋਟਾ ਜਿਹਾ ਬੱਚਾ ਸਾਲ ਡੇਢ ਸਾਲ ਜਿਹਨੂੰ ਕੁਛ ਵੀ ਨਹੀਂ ਪਤਾ, ਉਹਨਾਂ ਦਾ ਪਰਿਵਾਰ ਹੱਸਦਾ ਖੇਡਦਾ, ਜਿਨ੍ਹਾਂ ਨੇ ਕਦੇ ਸੋਚਿਆ ਵੀ ਨਹੀਂ ਸੀ। ਇੰਨਾ ਕੁ ਜ਼ਿਆਦਾ ਵਧੀਆ ਪਰਿਵਾਰ ਹੈ ਜੀ, ਦੇਖੋ ਗੌਰਮੈਂਟ ਡਿਊਟੀ ਕਰਦੇ ਨੇ, ਠੀਕ ਹੈ, ਇੰਨਾ ਕੁ ਵਧੀਆ ਪਰਿਵਾਰ ਸੀ। ਬਹੁਤ ਵੱਡਾ ਘਾਟਾ ਪਿਆ ਜੀ, ਬਹੁਤ ਜ਼ਿਆਦਾ ਵੱਡਾ ਘਾਟਾ ਪਿਆ, ਬਹੁਤ ਜ਼ਿਆਦਾ।
ਦੱਸੋ ਕਿਵੇਂ ਦੇਖਦੇ ਹੋ ਇਹ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਇੱਕ ਰੀਲ ਜਿਹੜੀ ਕੋਈ ਵੀ ਵਾਇਰਲ ਹੁੰਦੀ ਤਾਂ ਸਾਰਾ ਜ਼ਮਾਨਾ ਜਿਹੜਾ ਉਹਨਾਂ ਦੇ ਮਗਰ ਹੀ ਲੱਗ ਜਾਂਦਾ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਜੇ ਘਰਾਂ ਦੇ ਵਿੱਚ ਜਿਨ੍ਹਾਂ ਦੇ ਗੱਟੂ ਪਏ ਨੇ, ਪਹਿਲਾਂ ਉਹ ਉਹਨਾਂ ਨੂੰ ਅੱਗ ਲਾਣ ਤੇ ਸੂਤੀ ਡੋਰ ਦੇ ਨਾਲ ਪਤੰਗ ਉਡਾ ਕੇ ਇੱਕ ਮੈਸੇਜ ਦੇਣ ਕਿ ਮੈਂ ਪਤੰਗ ਉਡਾਉਣਾ ਸ਼ੁਰੂ ਕਰ ਦਿੱਤਾ, ਹੁਣ ਤੁਸੀਂ ਵੀ ਸੂਤੀ ਡੋਰ ਦੇ ਨਾਲ ਪਤੰਗ ਉਡਾਉਣਾ ਸ਼ੁਰੂ ਕਰੋ।
ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ। ਸੋਸ਼ਲ ਮੀਡੀਆ 'ਤੇ ਕੁਛ ਵੀ ਚੀਜ਼ ਆਪਾਂ ਇੱਕ ਚੰਗੀ ਕਰਦੇ ਹਾਂ ਜਾਂ ਮਾੜੀ ਕਰਦੇ ਹਾਂ, ਸਭ ਤੋਂ ਪਹਿਲਾਂ ਵੈਲ ਬੱਚੇ ਦੇਖਦੇ ਨੇ, ਬੱਚੇ ਉਸ ਤੋਂ ਇੰਸਪਾਇਰ ਹੁੰਦੇ ਨੇ, ਠੀਕ ਹੈ ਜੀ, ਵੀ ਜੋ ਆਪਾਂ ਦੇਖਦੇ ਹਾਂ ਉੱਦਾਂ ਹੀ ਕਰਦੇ। ਛੋਟੇ ਬੱਚੇ ਕੀ ਕਰਦੇ ਆ, ਜੋ ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ, ਬੱਚੇ ਉਸ 'ਤੇ ਹੀ ਲੱਗ ਜਾਂਦੇ ਨੇ। ਅਗਰ ਆਪਾਂ ਹਰ ਘਰ ਇੱਕ ਇਕੱਲਾ ਇਕੱਲਾ ਘਰ ਇਹ ਚੀਜ਼ 'ਤੇ ਆਪਣਾ ਜ਼ੋਰ ਲਾਵੇ, ਬੱਚਿਆਂ ਨੂੰ ਸਮਝਾਵੇ, ਠੀਕ ਹੈ ਜੀ, ਕੋਈ ਵੀਡੀਓ ਬਣਨ ਜਾਂ ਕੁਛ ਵੀ ਆ, ਵੀ ਧਾਗੇ ਵਾਲੀ ਡੋਰ ਹੀ ਕਾਮਯਾਬ ਆ, ਦੂਸਰੀ China Dor ਨੂੰ ਬਿਲਕੁਲ ਬਾਈਕਾਟ ਕਰਨਾ ਚਾਹੀਦਾ। ਜੋ ਵੇਚਦਾ ਵਾ, ਅਗਰ ਕਿਸੇ ਨੂੰ ਪਤਾ ਲੱਗਦਾ ਵੀ ਆ ਵੀ ਵੇਚਦਾ, ਉਹਦੇ 'ਤੇ ਕਾਰਵਾਈ ਕਰਵਾਉਣੀ ਚਾਹੀਦੀ ਆ, ਕਿਉਂਕਿ ਉਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ ਇਹ ਬਲੈਕ ਕਰ ਰਿਹਾ, ਠੀਕ ਹੈ ਜੀ। ਇੱਕ ਡੇਢ ਦੋ ਸੌ ਦੀ ਚੀਜ਼ ਹਜ਼ਾਰ ਰੁਪਏ ਦੀ ਵਿਕ ਰਹੀ ਆ, ਉਹ ਕਿੱਡੀ ਬਲੈਕ ਆ ਜੀ। ਪ੍ਰਸ਼ਾਸਨ ਨੂੰ ਇਸ ਚੀਜ਼ ਬਾਰੇ ਪਤਾ ਲੱਗਣਾ ਚਾਹੀਦਾ, ਠੀਕ ਹੈ ਜੀ। ਸਰਕਾਰ ਤਾਂ ਆਪਦਾ ਕੰਮ ਕਰ ਰਹੀ ਹੈ, ਸਰਕਾਰ ਨੂੰ ਆਪਾਂ ਇਸ ਚੀਜ਼ 'ਤੇ ਕਿੱਦਾਂ ਜ਼ਿੰਮੇਵਾਰ ਦੇ ਸਕਦੇ ਹਾਂ, ਠੀਕ ਹੈ। ਜਿਹੜੀ ਚੀਜ਼ ਬਲੈਕ ਦੇ ਵਿੱਚ ਵਿਕ ਰਹੀ ਆ, ਠੀਕ ਹੈ, ਉਹ ਤਾਂ ਗਲਤੀ ਹੈ ਜੀ।
ਬਾਈ ਜੀ, ਸੋਸ਼ਲ ਮੀਡੀਆ ਦੇ ਉੱਤੇ ਹਰ ਸਾਲ ਜਦੋਂ ਤਿਉਹਾਰ ਆਉਂਦੇ ਨੇ ਤਾਂ ਕਾਫੀ ਵੀਡੀਓਜ਼ ਜਿਹੜੀਆਂ ਨੇ ਦੇਖਣ ਨੂੰ ਮਿਲਦੀਆਂ ਨੇ, ਜਿਹਦੇ ਵਿੱਚ ਲੋਕ China Dor ਦੇ ਨਾਲ ਪਤੰਗਬਾਜ਼ੀ ਕਰਦੇ ਨੇ, ਗੱਟੂ ਦਿਖਦੇ ਨਜ਼ਰ ਆਉਂਦੇ ਨੇ। ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਵੀਡੀਓਜ਼ ਦੇ ਆਧਾਰ ਦੇ ਉੱਤੇ ਹੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਜੋ ਬਾਕੀ ਦੇ ਜਿਹੜੇ ਲੋਕ ਨੇ ਉਹਨਾਂ ਦੇ ਮਨ ਦੇ ਵਿੱਚ ਡਰ ਬੈਠ ਜਾਵੇ ਕਿ ਅਸੀਂ ਪਲਾਸਟਿਕ ਦੀ ਡੋਰ, China Dor ਦੇ ਨਾਲ ਪਤੰਗਬਾਜ਼ੀ ਨਹੀਂ ਕਰਨੀ, ਨਹੀਂ ਤਾਂ ਸਾਡੇ ਦੇ ਉੱਤੇ ਕਾਰਵਾਈ ਹੋ ਜਾਏਗੀ?
ਦੇਖੋ, ਲੋਕਾਂ ਦਾ ਇਹ ਹੈਗਾ ਵੀ ਲੋਕ ਸੋਸ਼ਲ ਮੀਡੀਆ ਦੇ ਉੱਤੇ ਜਿਵੇਂ ਵੀ ਆਪਾਂ ਕੋਈ ਵੀਡੀਓ ਦੇਖਦੇ ਹਾਂ, ਉਹਨਾਂ 'ਤੇ ਹੁਣ ਜਿਵੇਂ ਚਿੱਟੇ ਨੂੰ ਲੈ ਲਓ, ਨਸ਼ੇ ਦੇ ਵਿੱਚ ਲੈ ਲਓ, ਉਹਦੇ ਵਿੱਚ ਵੀ ਅਲੱਗ-ਅਲੱਗ ਵੀਡੀਓਜ਼ ਆਉਂਦੀਆਂ ਨੇ, ਸਾਰਾ ਕੁਛ ਆਉਂਦਾ ਵਾ, ਬਟ ਇਹ ਹੈਗਾ ਵੀ ਕੋਈ ਗੌਰ ਕਰੂਗਾ ਫੇਰ ਆ ਨਾ। ਜਿਵੇਂ ਮੰਨ ਲਓ ਹੁਣ China Dor ਦੀ ਗੱਲ ਕਰੀਏ ਜੀ, ਪਿੱਛੇ ਹੁਣ ਆਹੀ ਬਸੰਤ ਦੇ ਜ਼ਮਾਨੇ ਦੇ ਵਿੱਚ ਘੱਟੋ ਘੱਟ ਨਹੀਂ ਆਏ ਦਿਨ ਆਪਾਂ ਨੂੰ ਮੌਤ ਦਿਖਦੀ ਆ, ਠੀਕ ਹੈ ਨਾ। ਜੇ ਆਪਾਂ ਹੁਣ ਸੋਸ਼ਲ ਮੀਡੀਆ ਦੇ ਉੱਤੇ ਦੇਖੀਏ ਵੀ ਹਾਂ China Dor ਦੇ ਨਾਲ, ਬਟ ਕੀ ਆ, ਜੇ ਬੱਚੇ ਜਿੰਨੀਆਂ ਵੀਡੀਓ ਦੇਖਦੇ ਨੇ ਉਹ ਉਸੇ ਚੀਜ਼ ਨੂੰ ਕਾਪੀ ਕਰਦੇ ਆ। ਜੇ ਉਹੀ ਚੀਜ਼ ਆਪਾਂ ਪ੍ਰਸ਼ਾਸਨ ਨਾਲ ਹੁਣ ਚਿੱਟੇ ਬਾਰੇ ਵੀ ਵੀਡੀਓ ਅਲੱਗ-ਅਲੱਗ ਆਉਂਦੀਆਂ ਨੇ ਹੈਗੀਆਂ, China Dor ਦੀਆਂ ਵੀ ਅਲੱਗ-ਅਲੱਗ ਆਉਂਦੀਆਂ ਨੇ। ਮੈਂ ਇਹ ਕਹਿੰਦਾ ਪਤੰਗਬਾਜ਼ੀ ਅੱਜ ਤੋਂ ਨਹੀਂ ਆਉਂਦੀ, ਪਤੰਗਬਾਜ਼ੀ ਕਈ ਸਾਲਾਂ ਤੋਂ ਆਪਣੇ ਚ ਚੜ੍ਹਦੇ ਨੇ, ਚੜ੍ਹਾਉਂਦੇ ਵੀ ਨੇ ਬਸੰਤ 'ਤੇ, ਲੋਹੜੀ 'ਤੇ। ਆਹ ਕੱਲ੍ਹ ਨੂੰ ਹੁਣ ਆਪਣੇ ਇੱਥੇ ਭਾਈ ਬਾਲਾ ਜੀ ਦਾ ਹੈਗਾ ਵਾ ਆਪਣੇ ਲੁਧਿਆਣੇ, ਉੱਥੇ ਕਾਫੀ ਵੱਡਾ ਮੇਲਾ ਲੱਗਦਾ। ਬਟ ਇਹ ਹੈਗਾ ਵੀ China Dor ਨੇ ਜਦੋਂ ਤੱਕ ਆਈ ਆ ਅਤੇ ਉਹਨੇ ਪਤੰਗਬਾਜ਼ੀ ਚੰਗੇ ਚੰਗੇ ਜਾਣੀ ਕਿ ਜਿਹੜੇ ਪਤੰਗ ਚੜ੍ਹਾਉਂਦੇ ਸੀ ਉਹਨਾਂ ਦਾ ਵੀ ਮਨ ਖੱਟਾ ਕਰਤਾ। ਇਸ ਕਰਕੇ ਇਹ ਬੰਦ ਹੋਣੀ ਚਾਹੀਦੀ ਆ ਵੀਰੇ।
ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕਾਰਵਾਈ ਕਰਦੇ ਨੇ, ਹੋਣੀ ਵੀ ਚਾਹੀਦੀ ਆ, ਬਟ ਇਹ ਹੈਗਾ ਵੀ ਹੁਣ ਦੇਖੋ ਕੱਲ੍ਹ ਜਿਹੜੀ ਮੌਤ ਹੋਈ ਆ ਆਪਣੇ, ਹੁਣ ਇਹਦੇ 'ਤੇ ਅਸੀਂ ਕਿਹਦੇ 'ਤੇ ਟਿੱਪਣੀ ਕਰਾਂਗੇ ਵੀ ਕਿਹਨੇ ਮੌਤ ਲਈ ਆ, ਕਿਹਨੇ ਜਾਨ ਲਈ ਆ, ਕਿਸੇ ਦਾ ਨਹੀਂ ਪਤਾ। ਇਹ ਸਰਕਾਰਾਂ ਦੇਖ ਸਕਦੀਆਂ, ਪ੍ਰਸ਼ਾਸਨ ਦੇਖ ਸਕਦਾ ਵਾ। ਇਹ ਸਾਰੀ ਕਾਰਵਾਈ ਜੇ ਚਾਹਣ ਤਾਂ ਸ਼ਾਮ ਤੱਕ ਇਹ ਸਾਰੀਆਂ ਚੀਜ਼ਾਂ ਬੰਦ ਹੋ ਸਕਦੀਆਂ ਨੇ, ਜੇ ਆਪਣੀ ਚਾਹੇ ਤੇ ਆਉਣ। ਬਟ ਕੀ ਆ ਵੀ ਉਹ ਆਪਣੇ ਹਿਸਾਬ ਦੇ ਨਾਲ ਕਰੀ ਵੀ ਜਾਂਦੇ ਨੇ। ਅਤੇ ਹੁਣ ਉਹ ਚੀਜ਼ਾਂ ਹੁਣ ਕੱਲ੍ਹ ਪਰਸੋਂ ਦੀ ਗੱਲ ਆ, ਆਪਣੇ ਇੱਥੇ ਲੋਕਲ ਸੁਧਾਰ ਥਾਣੇ ਦੇ ਵਿੱਚ ਵੀ ਹੋਇਆ, ਉਹਦੇ ਸੱਠ ਗੱਟੂ ਫੜੇ ਗਏ ਨੇਗੇ।
ਹੂੰ ਹੂੰ
ਬਟ ਕੀ ਹੈਗਾ ਵੀ ਜਾਂ ਤਾਂ ਇਹ ਬਿਲਕੁਲ ਹੀ ਬੰਦ ਹੋਣ। ਪਿੱਛੋਂ ਕਿੱਥੋਂ ਆਉਂਦੀ ਆ ਇਹ ਚੀਜ਼ ਦਾ ਮੁੱਦਾ ਇਹ ਹੈਗਾ ਵੀ ਵੀਰੇ ਆ ਕਿੱਥੋਂ ਰਹੀ ਆ, ਜਦੋਂ ਉੱਥੋਂ ਕੰਟਰੋਲ ਹੋਊਗਾ ਤਾਂ ਅੱਗੇ ਜਾ ਕੇ ਬੱਚਿਆਂ ਨੇ ਤਾਂ ਵੀਰੇ ਚੀਜ਼ ਜੋ ਮਿਲੂਗੀ ਖਰੀਦਣਗੇ। ਨਸ਼ੇ ਦੀ ਵੀ ਗੱਲ ਇਹੀ ਆ, ਇੱਕ ਦੂਜੇ ਨੂੰ ਦੇਖ ਦੇਖ ਕੇ ਕਰਦੇ ਨੇ ਨਸ਼ਾ, ਹੈ ਨਾ। ਜੇ ਹੁਣ ਆਪਾਂ ਉਹ ਚੀਜ਼ਾਂ ਤੋਂ ਕੰਟਰੋਲ ਕਰਾਂਗੇ, ਪਿੱਛੋਂ ਹੀ ਚੀਜ਼ ਉਹ ਚੀਜ਼ ਬੰਦ ਹੋ ਜਾਵੇ ਆਣੀ, ਤਾਂ ਆਟੋਮੈਟਿਕਲੀ ਦੁਕਾਨਾਂ 'ਤੇ ਵਿਕਣੀ ਵੀ ਬੰਦ ਹੋ ਜਾਊਗੀ। ਵਿਕਣ ਦੁਕਾਨਾਂ 'ਤੇ ਆਉਣੋਂ ਬੰਦ ਹੋ ਜਾਊਗੀ ਤਾਂ ਖਰੀਦਣ ਵਾਲੇ ਵੀ ਬੰਦ ਹੋ ਜਾਣਗੇ। ਜਿਵੇਂ ਪਹਿਲਾਂ ਦੂਜੀ ਡੋਰ ਖਰੀਦਦੇ ਸੀ, ਉਹ ਉਵੇਂ ਪਤੰਗਬਾਜ਼ੀ ਹੁਣ ਕਰ ਲੈਣਗੇ।
ਸੋ ਸਰਬਜੀਤ ਕੌਰ ਦੇ ਅੰਤਿਮ ਸੰਸਕਾਰ ਦੇ ਉੱਤੇ ਜਿਹੜਾ ਕਾਫੀ ਲੋਕ ਪਹੁੰਚੇ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਜਿਹੜੇ ਸਖਤ ਕਦਮ ਹੈ ਉਹ ਅਪਣਾਉਣੇ ਚਾਹੀਦੇ ਨੇ, ਤਾਂ ਜੋ ਜਿੱਥੇ ਇਹ ਡੋਰ ਬਣਦੀ ਪਈ ਹੈ, ਜਿਹੜੀਆਂ ਥਾਵਾਂ ਦੇ ਉੱਤੇ ਇਹ ਡੋਰ ਵਿਕਦੀ ਪਈ ਤੇ ਜਿਹੜੇ ਲੋਕ ਇਸ ਡੋਰ ਨੂੰ ਖਰੀਦ ਕੇ ਇਸਤੇਮਾਲ ਕਰ ਰਹੇ ਨੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾਵੇ, ਤਾਂ ਜੋ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਆਏ ਦਿਨ ਸਾਹਮਣੇ ਆਉਂਦੀਆਂ ਨੇ, ਇਹੋ ਜਿਹੀਆਂ ਘਟਨਾਵਾਂ ਘਟਣ। ਤੇ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਕਾਰਵਾਈ ਜਿਹੜੀ ਉਹ ਕੀਤੀ ਜਾਵੇ, ਸੂਤੀ ਡੋਰ ਦਾ ਇਸਤੇਮਾਲ ਕੀਤਾ ਜਾਵੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਰਾਏ ਜ਼ਰੂਰ ਦਿਓ। ਇਸ ਕਾਤਲ ਡੋਰ ਨੂੰ ਕਿਵੇਂ ਖਤਮ ਕੀਤਾ ਜਾਵੇ, ਕਿਵੇਂ ਕਿਹੜਾ ਕਾਨੂੰਨ ਬਣਾਇਆ ਜਾਵੇ ਤਾਂ ਜੋ ਇਸ ਡੋਰ ਦਾ ਇਸਤੇਮਾਲ ਲੋਕ ਕਰਨਾ ਬੰਦ ਕਰਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਤਾਂ ਜੋ ਜਿਹੜੇ ਲੋਕ ਕਾਤਲ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਨੇ, ਆਪਣੇ ਕੁਝ ਸਮੇਂ ਦੇ ਸ਼ੌਂਕ ਦੇ ਕਰਕੇ ਲੋਕਾਂ ਦੀਆਂ ਜਾਨਾਂ ਲੈ ਲੈਂਦੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚੇ ਤੇ ਉਹ ਇਸ ਡੋਰ ਦਾ ਇਸਤੇਮਾਲ ਕਰਨਾ ਬੰਦ ਕਰਨ। ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, daily post ਪੰਜਾਬੀ।